ਫਰੈਂਡ ਨਹੀਂ ਹੈਗੇ ਅਸੀਂ, ਗਰਲਫ੍ਰੈਂਡ ਬॉयਫ੍ਰੈਂਡ ਆ।
ਹਾਂ, ਗਰਲਫ੍ਰੈਂਡ।
ਹਾਂ, ਸਾਡਾ ਮੋਹ।
ਤੇ ਬਸ ਫਿਰ ਮੈਂ ਤਾਂ ਹੁਣ ਕਹਿੰਦੀ ਆ ਵਿਆਹ ਕਰਵਾ, ਤੂੰ ਕਿਉਂ ਮੁੱਕਰਦਾ?
ਤੂੰ ਨਾ ਤੂੰ ਤੁਰਦਾ ਲੱਗ ਆਉਣਾ ਪਿੰਡ ਇਕੱਠਾ ਕਰ ਕੇ।
ਲੈ ਮਹਿਰੀਨ ਪੁੱਤ, ਕਿਵੇਂ ਆਇਆ ਮੇਰਾ?
ਕਹੀ ਜਾਂਦੀ ਆਡੀਅੰਸ ਨੂੰ ਵੀ ਇਹ ਬੌਂਦਲ ਗਏ ਨੇ ਗਰਮੀ ਨਾਲ।
ਜੀ।
ਗਰਮੀ ਕੁਛ ਵੀ ਕਹਿ ਨਹੀਂ ਦੇ ਰਹੀ।
ਗਰਮੀ ਕਹਿੰਦੀ ਆ ਜਾ ਚਿੰਬੜ ਜਾ।
ਗਰਮੀ ਕਹਿੰਦੀ ਚੁੱਪ ਆ, ਗਰਮੀ ਕਹਿੰਦੀ ਚੁੱਪ।
ਕਰਾਤੀ ਬਸ।
ਗਰਮੀ ਕਹਿੰਦੀ ਆ ਜਾ ਚਿੰਬੜ ਜਾ।
ਮੈਡਮ ਸਵੇਰ ਦੇ 2 ਘੰਟੇ ਹੋ ਗਏ ਸੀਨ ਕਰਕੇ ਆਏ ਨੇ ਬਈ, ਮਹਾ ਮੈਡਮ ਹੋਰਾਂ ਦਾ ਰਿਵਿਊ ਲੈ ਲਈਏ ਕਿ ਗਰਮੀ ਵਿੱਚ।
ਬਹੁਤ ਜ਼ਿਆਦਾ ਗਰਮੀ ਹੈ। ਮੈਨੂੰ ਸੱਚੀ ਦੱਸਾਂ, ਮੈਨੂੰ ਤਰਸ ਆ ਰਿਹਾ ਜਿਹੜੇ ਝੋਨਾ ਲਾ ਰਹੇ ਨੇ।
ਮੈਡਮ ਜੀ, ਜਿਹੜੇ ਲੋਕ ਮਤਲਬ ਏਸੀ ਥੱਲੇ ਬਹਿ ਕੇ ਕਹਿੰਦੇ ਨੇ ਵੀ ਇਹ ਤਾਂ ਗੰਦ ਪਾਉਂਦੇ ਨੇ, ਭਕਾਈ ਕਰਦੇ ਨੇ, ਵਿਹਲੇ ਨੇ, ਉਹਨਾਂ ਨੂੰ ਕੋਈ ਸੁਨੇਹਾ?
ਮੈਂ ਉਹਨਾਂ ਨੂੰ ਇੱਕ ਗੱਲ ਕਹਿੰਦੀ ਹਾਂ ਵੀ ਸਾਡੇ ਨਾਲ ਇੱਕ ਦਿਨ ਸਾਡੇ ਨਾਲ ਫਿਰ ਲਓ, ਕੋਈ ਸੀਨ ਨਹੀਂ ਕਰਾਉਂਦੇ।
ਇੱਕ ਦਿਨ ਨਹੀਂ, ਇੱਕ ਘੰਟਾ, ਇੱਕ ਘੰਟਾ
ਹਾਂ, ਘੰਟਾ ਹੀ ਕਹਿ ਦਿੰਦੀ ਹਾਂ ਵੀ ਧੁੱਪੇ ਸਾਡੇ ਨਾਲ ਫਿਰ ਲੈਣ।
ਫਿਰ ਲੈਣਾ। ਹਾਂ,
ਮੈਂ ਉਹ ਕਹਿ ਰਹੀ ਹਾਂ ਵੀ ਜਿਹੜੇ ਝੋਨਾ ਲਾ ਰਹੇ ਨੇ ਨਾ, ਅੱਜ ਜਦੋਂ ਮੈਂ ਸ਼ੂਟ ਤੇ ਸੀ ਆ ਰਹੇ ਸੀ, ਮੰਮੀ ਨੇ ਮੈਂ ਤੇ ਦੇਖਿਆ ਵੀ ਉਹ ਝੋਨਾ ਲਾ ਰਹੇ ਸੀ ਇੰਨੀ ਗਰਮੀ ਦੇ ਵਿੱਚ, ਹਨਾ। ਨਾਲ ਤਾਂ ਉਹਨਾਂ ਨੂੰ ਪੈਸੇ ਘੱਟ ਮਿਲਦੇ ਨੇ, ਨਾਲੇ ਉਹ ਇੰਨੀ ਮਿਹਨਤ ਨਾਲ ਕੰਮ ਕਰਦੇ ਨੇ, ਸਾਰਾ ਦਿਨ ਅੱਗ ਮੱਚਦਾ ਮੱਚਦਾ ਪਾਣੀ ਹੁੰਦਾ ਜਿਹਦੇ ਵਿੱਚ ਉਹ ਤੁਰੇ ਫਿਰਦੇ ਨੇ।
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਬਈ ਬਹੁਤ ਜ਼ਿਆਦਾ ਗਰਮੀ ਹੈ।
ਰੁਜ਼ਗਾਰ ਆਪਦਾ ਜਿਹੜਾ ਰੁਜ਼ਗਾਰ ਹੁੰਦਾ ਨਾ ਜੀ, ਉਹਦੇ ਬਿਨਾਂ ਕਰੇ ਬਿਨਾਂ ਸਰਦਾ ਨਹੀਂ ਹੁੰਦਾ।
ਹਾਂ, ਬਹੁਤ।
ਹਰੇਕ ਬੰਦਾ ਢਿੱਡ ਦਾ ਮਾਰਾ ਫਿਰਦਾ, ਕਿਉਂ ਜੀ?
ਜਿਹੜਾ ਬੰਦਾ ਆਪਦੇ ਰੁਜ਼ਗਾਰ ਨੂੰ ਕਹਿੰਦਾ ਨਾ ਵੀ ਉਹਨੂੰ ਧੱਕਾ ਦਿੰਦਾ ਜਾਂ ਉਹਨੂੰ ਜੀ ਲਾ ਕੇ ਕਰਦਾ ਨਹੀਂ, ਉਹ ਬੰਦਾ ਹਮੇਸ਼ਾ ਭੁੱਖਾ ਮਰਦਾ ਹੈ।
ਹਾਂ ਜੀ। ਭੁੱਖਾ ਮਰਦਾ।
ਜਿਹੜਾ ਰੁਜ਼ਗਾਰ ਨੂੰ ਆਪਦੀ ਕਿਸਮਤ ਮੁਕੱਦਰ ਸਮਝ ਕੇ ਚੱਲਦਾ ਹੈ ਤੇ ਉਹ ਰੱਜ ਕੇ ਖਾਂਦਾ, ਉਹ ਤੋਂ ਟਲੇ ਨਾ ਬੰਦਾ।
ਹਾਂ ਜੀ, ਸਹੀ ਗੱਲ ਹੈ। ਜਿਹੜਾ ਬੰਦਾ ਸ਼ਰਮ ਮੰਨਦਾ ਅੱਜ ਦੇ ਟਾਈਮ 'ਚ ਨਾ ਵੀ ਮੈਨੂੰ ਆਹ ਲੋਕ ਕਹਿਣਗੇ, ਲੋਕ ਕੀ ਕਹਿਣਗੇ, ਸਾਰਿਆਂ ਨਾਲੋਂ ਵੱਡੀ ਗਲਤੀ ਹੈ ਲੋਕਾਂ ਦੀ, ਕਿਉਂ ਮੈਡਮ ਜੀ?
ਕੰਮ ਕੋਈ ਛੋਟਾ ਵੱਡਾ ਨਹੀਂ ਹੈਗਾ।
ਸਹੀ ਗੱਲ ਹੈ,
ਕੋਈ ਛੋਟਾ ਵੱਡਾ ਨਹੀਂ।
ਬੰਦੇ ਦੀ ਨਾ ਨੀਂਦ ਹੋਣੀ ਚਾਹੀਦੀ ਹੈ ਕੰਮ ਕਰਨ ਵਾਸਤੇ ਤੇ ਮਿਹਨਤ ਕਰਨ ਤੋਂ ਡਰੇ ਨਾ, ਠੀਕ ਹੈ ਨਾ?
ਹਾਂ ਜੀ, ਲੋਕ ਆ ਬੂਟ ਸਾਫ਼ ਕਰਕੇ, ਚੱਪਲਾਂ ਸਾਫ਼ ਕਰਕੇ ਵੀ ਰੋਟੀ ਖਾਂਦੇ ਨੇ ਇੱਕ ਟਾਈਮ ਦੀ, ਕਿਉਂ ਜੀ?
ਹਾਂ, ਸਹੀ ਗੱਲ ਆ ਬਈ।
ਤੁਸੀਂ ਲੋਕਾਂ ਨੂੰ ਤਾਂ ਜੀ ਜਿੱਤ ਹੀ ਨਹੀਂ ਸਕਦੇ, ਆਪਦੇ ਆਪ ਨੂੰ ਜਿੱਤ ਲਓ, ਬਸ ਜਿੱਤ ਕੇ ਸਾਰਾ ਕੁਛ।
ਆਏ ਜਿਹੜੇ ਬਾਹਰ ਜਾਂਦੇ ਨੇ ਉਹ ਕੀ ਕਰਦੇ ਨੇ? ਉਹ ਵੀ ਤਾਂ ਵਿਚਾਰੇ ਮਿਹਨਤ ਕਰਦੇ ਨੇ।
ਹਾਂ, ਕਿਵੇਂ ਮੈਡਮ ਜੀ?
ਜਿਹੜੇ ਕੈਨੇਡਾ ਅਮਰੀਕਾ ਜਾਂਦੇ ਨੇ ਉਹ ਵੀ ਤਾਂ ਛੋਟੇ ਕੰਮ ਹੀ ਕਰਦੇ ਨੇ।
ਹਾਂ ਜੀ, ਉਹ ਕਿਹੜਾ ਉੱਥੇ ਜਾ ਕੇ ਕੁਰਸੀਆਂ ਤੇ ਬਹਿੰਦੇ ਨੇ ਵੀ ਆਰਡਰ
ਹਾਂ,
ਸਹੀ ਗੱਲ।
ਮਾਰਦੇ ਨੇ, ਦਿਹਾੜੀਆਂ ਲਾਉਂਦੇ ਨੇ, ਕਿਸੇ ਦੇ ਸਿਰ ਤੇ ਬੱਠਲ ਹੁੰਦਾ, ਕਿਸੇ ਦੇ ਕੁਛ ਹੁੰਦਾ, ਕਿਉਂ ਜੀ?
ਬਿਲਕੁਲ ਬਿਲਕੁਲ।
ਕੰਮ ਕਦੇ ਵੀ ਛੋਟਾ ਨਹੀਂ ਹੁੰਦਾ ਜੀ, ਕੰਮ ਵੱਡਾ ਹੀ ਹੁੰਦਾ, ਜਿਹਦੇ ਨਾਲ ਬੰਦਾ ਆਪਦਾ ਪਰਿਵਾਰ ਪਾਲਦਾ, ਇਹ ਫੁੱਲਦਾਰੀ ਚੀਜ਼ ਹੈ।
ਕਦੇ ਵੀ ਛੋਟਾ। ਹਾਂ ਜੀ। ਸਹੀ ਗੱਲ ਹੈ ਜੀ, ਕਰੇ ਬਿਨਾਂ ਨਹੀਂ ਸਰਦਾ ਇੱਕ ਬਸ।
ਹਾਂ।
ਜਿਹੜਾ ਬੰਦਾ ਸ਼ਰਮ ਮੰਨ ਗਿਆ ਉਹ ਫੇਲ ਹੈ ਬੰਦਾ,
ਜਿਹੜਾ ਬੰਦਾ ਮਿਹਨਤ ਕਰਦਾ ਨਾ ਉਹ ਕਦੇ ਭੁੱਖਾ ਨਹੀਂ ਮਰਦਾ ਜ਼ਿੰਦਗੀ 'ਚ, ਕਦੇ ਭੁੱਖਾ ਨਹੀਂ ਮਰਦਾ।
ਕਦੇ ਭੁੱਖਾ ਨਹੀਂ ਮਰਦਾ। ਸਹੀ ਗੱਲ ਹੈ ਜੀ। ਤੇ ਆ ਬਬਲੂ ਬਾਈ ਹੋ ਗਿਆ ਤਿਆਰ ਸਾਡਾ ਇੱਧਰ ਹੈ। ਕੀ ਸੀਨ ਆ ਬਾਈ ਹੁਣ ਤੇਰਾ?
ਦੇਖੀ ਦੇਖੀ ਉਹਦਾ ਸਟਾਈਲ ਦੇਖੀ, ਪਤਾ ਕੀ ਸੀ?
ਕਾਹਨੂੰ ਮੈਂ ਉੱਧਰ ਕੈਮਰਾ ਬਲੌਗ ਸ਼ੁਰੂ ਕਰਨ ਲੱਗਾ, ਆਪ ਕੱਪੜੇ ਬਦਲਣ ਲੱਗ ਰਿਹਾ ਕਹਿੰਦਾ ਮੈਂ
ਉਹੀ ਤਾਂ ਗੱਲ ਕਰਦੀ ਆ ਨਾ, ਉਹ ਐ ਝਾਕਿਆ ਮੈਨੂੰ ਪਤਾ ਨਹੀਂ ਪੈਂਟ ਸਹੀ ਹੈ ਮੇਰੀ ਜੇਬ ਚ ਬੁਲਾ ਨਹੀਂ।
ਨਾ। ਓਕੇ ਬਾਈ, ਘੈਂਟਾ। ਕੀ ਸੀਨ ਆ ਬਬਲੂ ਬਾਈ ਆਪਣਾ ਹੁਣ?
ਹੁਣ ਮੇਰੇ ਸੀਨ ਦੀ ਪਹਿਲੀ ਐਂਟਰੀ ਆ, ਮਤਲਬ ਜਿੱਥੋਂ ਮੈਂ ਮਤਲਬ ਅਸੀਂ ਦੇਖਾਂਗੇ, ਮੈਂ ਤੇ ਨੇਹਾ, ਮਤਲਬ ਸਾਡੀ ਪਹਿਲੀ ਐਂਟਰੀ ਆ।
ਹਾਂ। ਅੱਛਾ।
ਤੇ ਅਸੀਂ ਕਾਲਜ ਦੇ ਮਤਲਬ ਪੜ੍ਹਦੇ ਹਾਂ ਉੱਥੇ, ਸਾਡਾ ਮਤਲਬ ਆਪਸ ਵਿੱਚ, ਹਾਂ, ਫਰੈਂਡ ਆ।
ਫਰੈਂਡ ਹੋ, ਠੀਕ।
ਫਰੈਂਡ ਨਹੀਂ ਹੈਗੇ ਅਸੀਂ, ਗਰਲਫ੍ਰੈਂਡ ਬॉयਫ੍ਰੈਂਡ ਆ।
ਹਾਂ, ਗਰਲਫ੍ਰੈਂਡ,
ਹਾਂ, ਸਾਡਾ ਮੋਹ ਪਿਆਰ ਹੈ ਅੱਡ ਵਾਲਾ।
ਗਿਰਲਫਰੈਂਡ ਉਹ ਨਹੀਂ ਕਹਿੰਦੇ ਹੁੰਦੇ।
ਤੇ ਮੈਂ ਜਿੰਨੇ ਤੱਕ ਸਟੋਰੀਜ਼ ਮੈਂ ਪੜ੍ਹੀ ਆ, ਮਤਲਬ ਇੰਨਾ ਘੈਂਟ ਟਵਿਸਟ ਆ ਨਾ, ਤੁਸੀਂ ਕਹੋਗੇ ਬਾ ਕਮਾਲ, ਤੁਸੀਂ
ਗਰਲਫ੍ਰੈਂਡ।
ਹਾਂ, ਤੇ ਬਾਈ ਵੱਖਰਾ ਕਨਸੈਪਟ ਹੈ।
ਦੇਖਿਓ। ਬੰਦਾ ਪਿਆਰ ਕਰਦਾ ਉਹਦੇ ਨਾਲ ਬਣੂਗਾ ਦੇਖਿਓ ਤੁਸੀਂ।
ਹਾਂ, ਵੱਖਰਾ ਕਨਸੈਪਟ ਹੈ ਤੇ ਸਾਰੇ ਕਮੈਂਟ ਕਰਕੇ ਜਰੂਰ ਦੱਸੋ ਵੀ ਕਿਵੇਂ ਲੱਗੀ ਵੀਡੀਓ। ਬਾਕੀ ਸਾਰੀਆਂ ਵੀਡੀਓ ਨੂੰ ਥੋੜੀ ਜਿਹੀ ਹਟ ਕੇ ਹਾਸੀ
ਹਾਸੀ ਵੀ ਆ, ਹਾਸੀ ਵੀ ਆ, ਮਜ਼ਾਕ ਵੀ ਆ, ਸਭ ਕੁਝ ਆ ਹਨਾ, ਟ੍ਰੈਜਡੀ ਵੀ ਆ, ਖੁਸ਼ੀ ਗਮੀ ਇਮੋਸ਼ਨ, ਤੁਹਾਨੂੰ ਸਾਰਾ ਕੁਝ, ਸਾਰਾ ਤਰ੍ਹਾਂ ਦਾ ਟੈਸਟ
ਤੁਹਾਡਾ ਵੀਡੀਓ ਚ ਹੋਊ ਬਈ ਹਾਸੀ ਮਜ਼ਾਕ, ਸਾਡਾ ਬਸ ਉਰੇ ਜਿਵੇਂ ਹੁਣ ਆਪਾਂ ਕਰ ਰਹੇ ਹਾਂ ਮੈਡਮ ਜੀ। ਹੋ ਜਾਂਦਾ ਸਾਡਾ ਤਾਂ ਵਿੱਚ ਦੀ ਟਾਈਮ ਕੱਢ ਕੇ।
ਸਹੀ ਗੱਲ। ਹਾਂ।
ਹਾਂਜੀ, ਹੁਣ ਅਸੀਂ ਰੈਡੀ ਆ ਤੇ ਸੀਨ ਕਰਨ ਲਈ ਤੇ ਬੁਲਾਓ।
ਸੀਨ ਕਰਨ ਲਈ ਰੈਡੀ ਨੇ ਹੁਣ ਬਾਈ, ਤੇ ਹੁਣ ਦੇਖਦੇ ਹਾਂ ਕਿੱਥੇ ਬਣਦਾ, ਕੀ ਬਣਦਾ ਸੀਨ, ਕਿ ਕਿੱਥੇ ਬਣਦਾ ਵੀ ਅਗਲਾ ਸੀਨ ਕਿੱਥੇ ਮੈਡਮ ਜੀ ਅਗਲਾ ਸੀਨ?
ਹੁਣ ਅਸੀਂ ਚੱਲੇ ਆ ਖੇਤਾਂ 'ਚ।
ਖੇਤ ਆ?
ਖੇਤ ਚੱਲੇ ਆ ਅਸੀਂ।
ਚੱਕ ਲਓ ਬਰਫਾਂ ਬਰਫਾਂ ਦੇ ਡੋਂਗੇ ਨਾਲ।
ਹੋਰ।
ਕਿਉਂ ਬਾਈ?
ਹੂੰ ਹੂੰ ਬਾਈ।
ਗਰਮੀ ਕਿੰਨਾ ਟੈਂਪਰੇਚਰ 42 43 ਹੋਊ ਨਾ ਜਿੰਨੀ ਗਰਮੀ।
ਬਹੁਤ ਗਰਮੀ ਆ।
ਕੱਲ 47 ਸੀਗਾ, ਅੱਜ ਵੀ ਹੋਊਗਾ ਬਈ।
47।
ਬਹੁਤ ਜ਼ਿਆਦਾ ਗਰਮੀ ਹੋਈ ਪਈ ਆ।
ਬਾਈ ਦਰਖਤ ਤਾਂ ਲਾਉਂਦੇ ਨਹੀਂ ਲੋਕ।
ਲੋਕ ਪਤਾ ਕੀ ਕਰਦੇ ਨੇ? ਲੋਕ ਸਾਡੀ ਵੀਡੀਓ ਸਕਿਪ ਕਰ ਦਿੰਦੇ ਨੇ। ਲੈ ਤੁਸੀਂ ਐਂ ਦੇਖੋ ਵੀ ਅਸੀਂ ਕਿੰਨਾ ਮਰਦੇ ਆ ਗਰਮੀ ਦੇ ਵਿੱਚ।
ਹਾਂ।
ਹੁਣ ਅਸੀਂ ਹਾਂ।
ਚੇਤਾਵਨੀ ਆ।
11 ਵਜੇ ਦੇਖ ਲਓ 37 ਡਿਗਰੀ ਹੋਇਆ ਪਿਆ। ਇਹ ਤਾਂ ਸਾਡੇ ਬੜਰੁੱਖਾਂ ਦਾ ਪਤਾ।
ਹਾਂ।
ਲੇਕਿਨ ਇੱਥੋਂ ਦਾ ਨਹੀਂ ਪਤਾ ਵੀ ਕਿੰਨਾ ਹੋਊਗਾ।
ਇੱਥੋਂ ਕਿੰਨਾ?
ਇਹ ਸਾਡੇ ਬੜਰੁੱਖਾਂ ਦਾ।
ਤੁਸੀਂ ਨਹੀਂ ਨਹੀਂ, ਤੁਸੀਂ ਇਸ ਗੱਲ ਤੋਂ ਹਿਸਾਬ ਲਾ ਸਕਦੇ
ਕਿਹੜਾ ਸ਼ਹਿਰ?
ਤੁਹਾਡੇ ਬੜਰੁੱਖਾਂ ਦਾ ਟੈਂਪਰੇਚਰ ਇੱਥੇ ਕੀ ਕਰਦਾ ਹੈ?
ਉਹ ਉਹ ਕਿਹੜਾ ਕਰਨਾਟਕ ਦੇ
ਇੱਥੇ ਕੀ ਕਰਦਾ ਹੈ?
ਤੁਸੀਂ ਇਸ ਗੱਲ ਤੋਂ ਹਿਸਾਬ ਲਾ ਲਓ ਵੀ ਇੰਨੀ ਜ਼ਿਆਦਾ ਗਰਮੀ ਹੋਈ ਪਈ ਆ, ਬਬਲੂ ਬੌਂਦਲ ਗਿਆ।
ਇਹ ਦੇਖੋ ਮੈਂ ਗਰਮੀ ਦੇ 40 ਡਿਗਰੀ।
40 ਡਿਗਰੀ। ਜਦੋਂ ਆਪਾਂ ਖੇਤਾਂ 'ਚ ਜਾਵਾਂਗੇ ਉਦੋਂ ਉਹਨੂੰ 42 43 ਹੋ ਜਾਊ ਮੈਡਮ ਜੀ, ਤਕੜੇ ਹੋ ਜਾਓ।
ਤਕੜੇ ਹੋਣਾ ਪੈਣਾ ਹੈ।
ਸਹੀ ਗੱਲ ਆ।
ਬਹੁਤ ਗਰਮੀ ਹੈ ਵੀ, ਬਹੁਤ ਜ਼ਿਆਦਾ ਹੋਈ ਪਈ ਆ।
ਬਹੁਤ ਜ਼ਿਆਦਾ ਗਰਮੀ ਹੈ।
ਏਸੀਆਂ 'ਚ ਬਹਿ ਕੇ ਨਹੀਂ ਪਤਾ ਲੱਗਦਾ, ਏਸੀਆਂ 'ਚ ਬਹਿ ਕੇ ਐਂ ਲੱਗਦਾ ਵੀ ਨਹੀਂ, ਏਸੀ 'ਚ ਬਹਿ ਕੇ ਪਤਾ ਕੀ ਲੱਗਦਾ ਵੀ ਬਾਹਰ ਮੀਂਹ ਵਾਲਾ ਮੌਸਮ ਹੋਇਆ ਪਿਆ।
ਹਾਂ।
ਮੇਰੀ ਫੀਲਿੰਗ ਇਹ ਹੁੰਦੀ ਆ ਵੀ ਬਾਹਰ ਪੱਕਾ ਮੈਂ ਕਹਿੰਦੀ ਵੀ ਲੈ ਮੀਂਹ ਪਊਗਾ, ਬਾਹਰ ਆ ਕੇ ਦੇਖਦੇ ਅੱਗ ਪੈਂਦੀ।
ਮੈਂ ਤਾਂ ਹੀ ਪਹਿਲਾਂ ਕਹਿ ਕੇ ਹਟਿਆ ਵੀ ਜਿਹੜੇ ਏਸੀ ਥੱਲੇ ਬਹਿ ਕੇ ਕਮੈਂਟ ਕਰਦੇ ਨੇ ਤਾਂ ਵਿਹਲੇ ਨੇ ਯਾਰ ਬਣਾਉਂਦੇ ਫਿਰਦੇ ਨੇ। ਕਿਉਂ ਆਪਾਂ ਉਹਨਾਂ ਨੂੰ ਇੱਕ ਸੁਨੇਹਾ ਜ਼ਰੂਰ ਦਈਏ, ਤਾਂ ਹੀ ਆਪਾਂ ਵਲੌਗ ਬਣਾਉਣਾ ਵੀ ਪਤਾ ਲੱਗੇ ਕਿੰਨੀ ਮਿਹਨਤ ਹੁੰਦੀ ਹੈ।
ਗੱਲ ਆ।
ਉਹਨਾਂ ਦਾ ਵੀ ਕੰਮ ਹੈ ਇੱਕ ਹਨਾ ਕਮੈਂਟ ਕਰਨਾ, ਉਹ ਵੀ ਉਹਨਾਂ ਦਾ ਜੇ ਹਨਾ ਹਰ ਇੱਕ ਬੰਦੇ ਦਾ ਕੰਮ ਆ।
ਉਹ ਤਾਂ ਠੀਕ ਹੈ ਵੀਰੇ।
ਇਹ ਵੀ ਵਿਚਾਰੇ ਕਰਦੇ ਨੇ, ਮੈਨੂੰ ਲੱਗਦਾ ਆਪਾਂ ਨੂੰ ਦੇਖ ਕੇ।
ਕਮੈਂਟ ਉਹ ਕਰੋ ਕਿ ਬੰਦੇ ਨੂੰ ਘਾਟ ਪਤਾ ਲੱਗੇ।
ਪੋਜ਼ਿਟਿਵ ਕਰੋ, ਨੈਗੇਟਿਵ ਨਾ ਨਾ ਕਰਨਾ, ਪੋਜ਼ਿਟਿਵ ਕਰਨਾ, ਬੰਦੇ ਦਾ ਹੌਸਲਾ ਬਣਦਾ।
ਹੌਸਲਾ ਵਧੇ। ਚਲੋ ਜੇ ਕੋਈ ਘਾਟ ਵੀ ਵੀਡੀਓ ਚ ਉਹ ਵੀ ਦੱਸ ਦਿਓ ਕਮੈਂਟ, ਉਹ ਅੱਗੇ ਆਪਾਂ ਠੀਕ ਕਰ ਲਾਂਗੇ।
ਕਮੀਆਂ ਦੱਸ ਦਿਆ
ਅਸੀਂ ਉਹ ਚੀਜ਼ ਦੇ ਖਰੇ ਉਤਰਾਂਗੇ ਬਾਈ, ਜੇ ਕੋਈ ਗਲਤੀ ਹੋ ਗਈ।
ਹਾਂ।
ਕਮੀ ਕੱਢ ਕੇ ਦੱਸ ਦਿਆ ਕਰੋ, ਪਰ ਐ ਨੈਗੇਟਿਵ ਨਾ ਬੋਲਿਆ ਕਰੋ।
ਸਾਨੂੰ ਇਹ ਨਾ ਕਿਉਂ ਕਿਆ ਕਰੋ ਵੀ ਇਹ ਕੁੱਤਾ ਕੰਮ ਆ, ਸਾਨੂੰ ਬਾਹਲਾ ਦੁੱਖ ਲੱਗਦਾ ਸੱਚੀ।
ਬਾਈ ਅੱਧੇ ਘੰਟੇ ਦੀ ਵੀਡੀਓ ਪਿੱਛੇ 12 13 ਘੰਟੇ ਲੱਗਦੇ ਨੇ।
ਹੋਰ।
ਆ ਸਾਰਾ ਦੁਪਹਿਰਾ ਬਾਈ ਥੱਲੋਂ ਦੀ ਲੱਗ ਜਾਂਦਾ ਤੇ ਐਡੀਟਿੰਗ ਵਗੈਰਾ ਉਦੋਂ ਮਿਹਨਤ ਜਿਹੜੀ ਸਟੋਰੀਆਂ ਪੜ੍ਹਨੀਆਂ ਕਰਨੀਆਂ, ਬਹੁਤ ਦਿਮਾਗ ਭਕਾਈ ਆ ਵੀਰੇ। ਤੇ ਇੱਕ ਬਸ ਕਹਿਣਾ ਸੌਖਾ ਹੈ,
ਉੱਪਰ ਦੀ ਲੰਘਦਾ ਹੈ।
ਉੱਪਰ ਦੀ ਲੰਘਦਾ ਹੁੰਦਾ।
ਮੈਂ ਕਹੀ ਜਾਂਦੀ ਆਡੀਅੰਸ ਨੂੰ ਵੀ ਇਹ ਬੌਂਦਲ ਗਏ ਨੇ ਗਰਮੀ ਨਾਲ।
ਸਾਰੀ ਬੌਂਦਲੇ ਪਿਆ, ਸਹੀ ਗੱਲ ਹੈ।
ਕਹਿੰਦਾ ਦੁਪਹਿਰਾ ਥੱਲੋਂ ਦੀ ਲੰਘ ਗਿਆ।
ਬਸ ਦੁਪਹਿਰੇ ਆਪਾਂ ਥੱਲੋਂ ਦੀ ਲੰਘੇ ਨੇ ਦੁਪਹਿਰੇ ਦੇ।
ਆਪਣੇ ਉੱਪਰ ਦੀ ਦੁਪਹਿਰਾ ਲੰਘ ਜਾਂਦਾ ਹੈ।
ਹਾਂ, ਐਂ ਲਾ ਲਓ ਜੀ।
ਜਿੱਦਾਂ ਮਰਜ਼ੀ ਲੰਘਦਾ ਲੰਘਦਾ ਤਾਂ ਆਪਣੇ ਉੱਪਰ ਦੀ।
ਸਹੀ ਗੱਲ ਹੈ। ਬਸ ਕਰਾ ਰੱਖੀ ਗਰਮੀ ਨੇ।
ਬਹੁਤ।
ਸਮਝਣਾ ਇਹ ਸਮਝ ਗਏ ਵੀ ਹਾਂ ਵੀ ਕਿਵੇਂ ਲੰਘਦਾ।
ਸਹੀ ਗੱਲ ਹੈ ਜੀ। ਚਲੋ ਬਾਈ ਦਿਖਾਉਣਾ ਤੁਹਾਨੂੰ ਅਗਲਾ ਸੀਨ ਕੀ ਮਾਹੌਲ ਬਣਦਾ।
ਤੂੰ ਹੀ ਕਹੇਂਗਾ ਮੁੜ ਕੇ, ਹਾਂਜੀ ਮੈਨੂੰ ਤਾਂ ਧੋਖਾ ਦੇ ਕੇ ਨਿਕਲ ਗਈ।
ਓਏ ਕਰਵਾ ਲੈ ਯਾਰ, ਕਿੱਥੇ ਤੇਰੀ ਡੋਲੀ ਤੁਰਦੀ ਆ? ਮੈਂ ਵੀ ਦੇਖ ਲੂ ਕਿਹੜੇ ਤੈਨੂੰ ਸਾਹੂਕਾਰ ਮਿਲਦੇ ਨੇ। ਨਾਲ ਤੇਰੇ ਵਰਗੀ ਕੁੜੀ ਨਾਲ ਨਹੀਂ ਮੈਂ ਵਿਆਹ ਕਰਵਾਉਂਦਾ ਜਿਹਦੇ ਐਡੀ ਵੱਡੀ ਜੀਭ ਲੱਗੀ ਹੋਵੇ, ਲੋਤਰੋ ਲੱਗੀ ਹੋਵੇ। ਨਾਲੇ ਅਸੀਂ ਖਾਨਦਾਨੀ ਹੁੰਨੇ ਆ, ਖਾਨਦਾਨੀ ਕੁੜੀ ਨਾਲ ਹੀ ਵਿਆਹ ਕਰਵਾਵਾਂਗੇ ਆ, ਤੁਹਾਡੇ ਵਰਗੀ ਨਾਲ ਥੋੜੀ ਕਰਵਾਵਾਂਗੇ ਜਿਹਦੀ ਜੀਭ ਐਡੀ ਵੱਡੀ ਲੱਗੀ ਹੋਵੇ।
ਖੇ ਕਾਤੋਂ ਖਾਨਾ ਫਿਰ ਪਹਿਲਾਂ? ਵਿਆਹ ਤੋਂ ਪਹਿਲਾਂ ਖੇ ਕਿਉਂ ਖਾਨਾ ਮੇਰੇ ਵਰਗੀ ਨਾਲ ਹੈ?
ਅੱਛਾ, ਮੈਂ ਕੀ ਖਾਣਾ? ਜਦ ਤੂੰ ਕਹਿੰਦੀ ਸੀ ਮੇਰੇ ਨਾਲ ਚੱਲੋ ਜੀ, ਉੱਥੇ ਚੱਲੋ, ਜਦ ਤੂੰ ਘੁੰਮਣ ਜਾਂਦੀ ਸੀ।
ਤੂੰ ਗੱਲ ਹੀ ਕਿਉਂ ਕੀਤੀ ਮੇਰੇ ਨਾਲ ਜੇ ਵਿਆਹ ਨਹੀਂ ਕਰਾਉਣਾ ਸੀ?
ਉਹ ਤਾਂ ਤੂੰ ਵੀ ਮੇਰੇ ਪਿੱਛੇ ਪਾਗਲ ਸੀ ਨਾ, ਮੈਂ ਇਕੱਲਾ ਪਾਗਲ ਸੀਗਾ।
ਤੇ ਬਸ ਫਿਰ ਮੈਂ ਤਾਂ ਹੁਣ ਕਹਿੰਦੀ ਆ ਵਿਆਹ ਕਰਵਾ, ਤੂੰ ਕਿਉਂ ਮੁੱਕਰਦਾ?
ਮੈਂ ਹਾਲੇ ਨਹੀਂ ਕਰਵਾਉਣਾ ਹੈਗਾ, ਠੀਕ ਹੈ ਨਾ? ਘਰ ਦੀ ਜ਼ਿੰਮੇਵਾਰੀ ਨੇ ਹਾਲੇ ਮੇਰੇ ਤੇ, ਤੈਨੂੰ ਵੀ ਪਤਾ ਘਰ ਦਾ ਸਾਰੀ ਜ਼ਿੰਮੇਵਾਰੀ ਮੈਨੂੰ ਸੰਭਾਲਣੀ ਪੈਂਦੀ ਆ।
ਤੁਹਾਡੇ ਵਰਗੇ ਮੁੰਡੇ ਨਾ ਹੁੰਦੇ ਹੀ ਐਵੇਂ ਦੇ ਨੇ। ਪਹਿਲਾਂ ਤਾਂ ਪਿਆਰ ਦੇ ਝੋਸੇ ਚ ਉਹਨੂੰ ਫਸਾ ਲੈਂਦੇ ਨੇ ਕੁੜੀਆਂ ਨੂੰ, ਮੁੜ ਕੇ ਕਹਿਣਗੇ ਅਸੀਂ ਤਾਂ ਵਿਆਹ ਨਹੀਂ ਕਰਵਾ ਸਕਦੇ ਜੀ, ਸਾਡੇ ਤਾਂ ਘਰ ਦੇ ਨਹੀਂ ਮੰਨਣੇ, ਸਾਡੀ ਕਬੀਲਦਾਰੀ ਵੱਧ ਗਈ। ਪਹਿਲਾਂ ਨਹੀਂ ਤੁਹਾਨੂੰ ਦੀਂਹਦੀ ਹੁੰਦੀ ਕਬੀਲਦਾਰੀ।
ਮੈਂ ਤਾਂ
ਬੱਸ ਨਿਕਲ ਗਈ ਸੀ ਤੇ ਤਾਂ ਕਰਕੇ ਮੈਂ ਨਹੀਂ ਇਹਨੂੰ ਜਾਣਦੀ ਹੈਗੀ। ਇਹ ਕਹਿੰਦੇ ਮੈਂ ਛੱਡ ਆਉਣਾ, ਮੈਂ ਕਿਹਾ ਚੱਲ ਠੀਕ ਆ, ਮੈਂ ਬਹਿ ਕੇ ਆ ਗਈ।
ਹਾਂਜੀ ਭਾਬੀ, ਸੱਚੀ ਨਹੀਂ ਜਾਣਦੀ, ਮੈਂ ਤਾਂ ਵੈਸੇ ਛੱਡਣ ਆਇਆ ਜੀ।
ਮੈਂ ਤੇਰੀ ਕਿਹੜੀ ਭਾਬੀ ਲੱਗੀ ਵੇ? ਤੂੰ ਨਾ ਤੂੰ ਤੁਰਦਾ ਲੱਗ ਆਉਣਾ ਪਿੰਡ ਇਕੱਠਾ ਕਰ ਕੇ ਤੇ ਤੇਰਾ ਮੈਂ।
ਕੋਈ ਨਹੀਂ, ਚੱਲ ਜਾਂਦੇ।
ਤੈਨੂੰ ਤਾਂ ਮੈਂ ਦੱਸਦੀ ਆ, ਤੂੰ ਘਰੇ ਚੱਲ। ਭਾਬੀ ਡੈਡੀ ਨਾਲ ਆਪੇ ਗੱਲ ਕਰੇ। ਤੂੰ ਘਰੇ ਚੱਲ। ਜਿਹੜੇ ਤੂੰ ਲੱਛਣ ਕਰਦੀ ਸੀ ਨਾ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਤੂੰ ਕੋਈ ਚੰਦ ਚੜਾਏਂਗੀ।
ਨਹੀਂ ਭਾਬੀ, ਸੱਚੀ ਅੱਜ ਕਾਹਨੂੰ ਗੱਲ ਵਧਾਈ ਇੰਨੀ, ਦੇਖੀ ਡੈਡੀ।
ਗੱਲ ਤਾਂ ਨੇਹਾ ਵੱਧ ਗਈ ਹੁਣ।
ਭਾਬੀ ਨਾ।
ਤੂੰ ਘਰੇ ਚੱਲ।
ਭਾਬੀ।
ਤੂੰ ਘਰੇ ਚੱਲ।
ਛੱਡ ਦੇ।
ਤੁਸੀਂ ਜਦੋਂ ਮੈਂ ਤੈਨੂੰ ਕਹੂੰਗਾ ਐਕਸ਼ਨ, ਤੂੰ ਉਹਦੀ ਤੁਰ ਪਈ, ਠੀਕ ਹੈ? ਐਕਸ਼ਨ।
ਲੈ ਮਹਿਰੀਨ ਪੁੱਤ, ਕਿਵੇਂ ਆਇਆ ਮੇਰਾ? ਕਿਵੇਂ ਆਇਆ ਸੀ ਪੁੱਤ?
ਮੰਮੀ, ਮੇਰੇ ਮੰਮਾ ਨੇ ਤੁਹਾਨੂੰ ਬੁਲਾਇਆ।
ਤੇਰੀ ਮੰਮੀ ਨੇ ਬੁਲਾਇਆ ਹੈ? ਤੇਰੀ ਮੰਮੀ ਨੂੰ ਕਹਿ ਮੈਂ ਥੋੜੇ ਚਿਰ ਨੂੰ ਆ ਜਾਨੀ ਆ, ਤੂੰ ਚੱਲ।
ਨਹੀਂ ਮੰਮੀ, ਹੁਣੇ ਚੱਲੋ।
ਹੁਣੇ ਚੱਲਾਂ? ਚੱਲ ਨਾਲ ਹੀ ਜਾਨੀ ਆ ਪੁੱਤ, ਤੇਰਾ ਆਖਿਆ ਤਾਂ ਮੈਥੋਂ ਹੀ ਨਹੀਂ ਮੋੜਿਆ ਜਾਂਦਾ। ਚੱਲਦੇ ਆ, ਚੱਲ ਚੱਲ ਮੇਰਾ ਪੁੱਤ ਆ।
ਕੱਟ।
ਬਹੁਤ ਸੋਹਣਾ, ਬਹੁਤ ਸੋਹਣਾ ਮਹਿਰੀਨ ਨੇ ਕਰਤਾ ਬਈ।
ਹਾਂ।
Very good, very good.
ਆ ਜਾ, ਦਿਖਾ ਮਾਰੇ।
ਹਾਂ, ਮੜਾ ਝਾਕ ਬਈ, ਚੱਲ ਕੁਛ ਨਹੀਂ ਹੁੰਦਾ ਇਹਦਾ।
ਉਰਾਂ।
ਦਿਖਾਈ।
ਆ ਇਕੱਠੀ ਜਾ। ਆ ਦੇ ਮੋਟੀ, ਆ ਦੇ ਤੇਰੇ ਸੀਨ ਦੇਖ।
ਕਿਵੇਂ ਆਇਆ ਸੀ ਪੁੱਤ?
ਮੰਮੀ, ਮੇਰੇ ਮੰਮਾ ਨੇ ਤੁਹਾਨੂੰ ਬੁਲਾਇਆ।
ਮੈਡਮ ਮੇਰੀ।
ਓਕੇ, ਬਹੁਤ ਸੋਹਣਾ।
ਟੇਸਟ ਦੇਖ ਕਿੰਨਾ ਵੱਖਰਾ ਜਿਹਾ।
ਸਮਝਾਤੀ ਬਈ।
ਤਿਆਰ ਹੈ ਪੁੱਤ? ਤਿਆਰ ਹੈ? ਲੈ ਬੋਲ ਲਰਸਿਓ।
ਮਿੱਠਾ।
ਪੁੱਤ ਤਿਆਰ ਹੈ? ਇੱਕ ਮਿੰਟ, ਮੈਂ ਮਾਈਕ ਔਨ ਕਰਨਾ ਭੁੱਲ ਗਿਆ ਸੀ ਪੁੱਤ।
ਉਹਦੇ ਨਾਲ ਮੈਂ ਕਹਣਾ ਬਈ।
ਰੈਡੀ ਹੈ ਪੁੱਤ? ਐਕਸ਼ਨ।
ਆਂਟੀ ਜੀ ਘਰੇ ਆ?
Very good.
1, 2, 3।
ਦਬ ਗਈ ਬੇਬੇ, ਤੂੰ ਤਾਂ ਬੇਇੱਜ਼ਤੀ ਕਰਾ ਦੀ ਤੈਂ। ਬੇਇੱਜ਼ਤੀ ਕਰਾ ਦੀ ਤੈਂ।
ਲੈ ਇਧਰੋਂ ਤੁਰ ਰਿਹਾ, ਪੈਦਲ ਚੱਲ ਕੇ ਗੱਡੀ 'ਚ ਉਤਰ ਕੇ।